ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਇੱਕ ਵਾਰ ਉੱਤਰ ਪ੍ਰਦੇਸ਼ ਦੇ ਜੰਗਲਾਂ ਵਿੱਚੋਂ ਲੰਘ ਰਹੇ ਸਨ। ਉਸ ਜੰਗਲ ਦੇ ਲੋਕ ਖੇਤੀ ਵਗੈਰਾ ਨਹੀਂ ਸੀ ਕਰਦੇ। ਉਹ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਕੇ ਹੀ ਆਪਣਾ ਗੁਜ਼ਾਰਾ ਕਰਦੇ ਸਨ। ਜਿਸ ਦਿਨ ਸ਼ਿਕਾਰ ਨਹੀਂ ਸੀ ਮਿਲਦਾ, ਉਸ ਦਿਨ ਆਪਣਾ ਭੋਜਨ ਦਰੱਖਤਾਂ ਤੇ ਲੱਗੇ ਹੋਏ ਫਲ ਅਤੇ ਪੱਤਿਆਂ ਨਾਲ ਕਰਦੇ ਅਤੇ ਕੱਪੜਿਆਂ ਦੀ ਜਗ੍ਹਾ ਤੇ ਉਹ ਆਪਣਾ ਤਨ ਚਮੜੇ ਦੇ ਨਾਲ ਢੱਕਦੇ ਸਨ। ਉਸੇ ਜੰਗਲ ਦੇ ਵਿੱਚ ਗੁਰੂ ਜੀ ਨੂੰ ਅਤੇ ਭਾਈ ਮਰਦਾਨਾ ਜੀ ਨੂੰ ਕੁਝ ਵੀ ਦੋ ਦਿਨ ਤੱਕ ਖਾਣ ਨੂੰ ਨਾ ਮਿਲਿਆ। ਭਾਈ ਮਰਦਾਨਾ ਜੀ ਹੁਣ ਗੁਰੂ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਮੈਨੂੰ ਬਹੁਤ ਭੁੱਖ ਲੱਗੀ ਹੈ। ਫਿਰ ਗੁਰੂ ਜੀ ਨੇ ਭਾਈ ਮਰਦਾਨਾ ਨੂੰ ਕੁਝ ਦੇਰ ਧੀਰਜ ਰੱਖਣ ਨੂੰ ਕਿਹਾ। ਫਿਰ ਕੁਝ ਸਮਾਂ ਪਾ ਕੇ ਭਾਈ ਮਰਦਾਨਾ ਜੀ ਆਪਣੀ ਭੁੱਖ ਮਿਟਾਉਣ ਲਈ ਇੱਕ ਪਾਸੇ ਨੂੰ ਨਿਕਲ ਗਏ। ਉਸੇ ਜੰਗਲ ਦੇ ਵਿੱਚ ਇੱਕ ਆਦਮਖੋਰ ਮਨੁੱਖ ਰਹਿੰਦਾ ਸੀ। ਉਸ ਦਾ ਨਾਮ ਰਾਖਸ਼ ਕੋਡਾ ਸੀ। ਉਸ ਦਾ ਕੰਮ ਇਹੋ ਸੀ ਕਿ ਉਹ ਮਰਦਾਂ ਨੂੰ ਵੀ ਤੇਲ ਦੇ ਕੜਾਹੇ ਦੇ ਵਿੱਚ ਤਲ ਕੇ ਖਾ ਜਾਂਦਾ ਸੀ। ਭਾਈ ਮਰਦਾਨਾ ਜੀ ਹਾਲੇ ਕੁਝ ਹੀ ਦੂਰ ਗਏ ਸਨ, ਕੋਡੇ ਰਾਖਸ਼ ਨੇ ਭਾਈ ਮਰਦਾਨਾ ਜੀ ਨੂੰ ਦੇਖ ਲਿਆ ਅਤੇ ਫੜ ਕੇ ਇੱਕ ਦਰੱਖਤ ਦੇ ਨਾਲ ਬੰਨ੍ਹ ਦਿੱਤਾ ਅਤੇ ਤਲ ਕੇ ਖਾਣ ਦੇ ਲਈ ਇੱਕ ਕੜਾਹੇ ਦੇ ਵਿੱਚ ਤੇਲ ਗਰਮ ਕਰਨ ਲੱਗ ਪਿਆ। ਜਦੋਂ ਕੋਡਾ ਰਾਖਸ਼ ਭਾਈ ਮਰਦਾਨੇ ਨੂੰ ਫੜ ਕੇ ਤੇਲ ਵਿੱਚ ਤਲਣ ਲੱਗਾ ਤੇ ਇੱਕ ਹੀ ਪਲ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਉੱਥੇ ਆ ਪਧਾਰੇ ਅਤੇ ਇੱਕ ਪਾਸੇ ਆ ਕੇ ਖੜੇ ਹੋ ਗਏ। ਗੁਰੂ ਜੀ ਕੀ ਵੇਖਦੇ ਹਨ ਕਿ ਭਾਈ ਮਰਦਾਨੇ ਨੂੰ ਇੱਕ ਦਰਖਤ ਦੇ ਨਾਲ ਉਸ ਰਾਖਸ਼ ਨੇ ਬੰਨ੍ਹਿਆ ਹੋਇਆ ਹੈ ਅਤੇ ਉਸ ਨੂੰ ਤਲ ਕੇ ਖਾਣ ਦੇ ਲਈ ਕੜਾਹੇ ਦੇ ਥੱਲੇ ਲੱਕੜਾਂ ਬਾਲ ਰਿਹਾ ਹੈ ਤੇ ਤੇਲ ਗਰਮ ਕਰ ਰਿਹਾ ਹੈ। ਗੁਰੂ ਜੀ ਜਦੋਂ ਇਹ ਸਭ ਦੇਖ ਰਹੇ ਸਨ ਤਾਂ ਗੁਰੂ ਜੀ ਦੇ ਦੇਖਦੇ ਹੀ ਦੇਖਦੇ ਇਹ ਖੇਡ ਉਲਟੀ ਪੈ ਗਈ। ਭਾਈ ਮਰਦਾਨਾ ਜੀ ਨੂੰ ਜੋ ਮੌਤ ਦਾ ਡਰ ਸੀ, ਹੁਣ ਉਹ ਡਰੇ ਨਹੀਂ, ਨਿਡਰ ਹੋ ਗਏ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਉੱਥੇ ਆ ਪਧਾਰੇ। ਗੁਰੂ ਜੀ ਨੇ ਉਸ ਕੜਾਹੇ ਵੱਲ ਆਪਣੀ ਨਜ਼ਰ ਨਿਹਾਲ ਵਾਲੀ ਦ੍ਰਿਸ਼ਟੀ ਪਾਈ ਤੇ ਉਸ ਕੜਾਹੇ ਦਾ ਤੇਲ ਠੰਡਾ ਹੋ ਗਿਆ, ਹੇਠਾਂ ਬਲਦੀ ਅੱਗ ਬੁਝ ਗਈ। ਇਹ ਵੇਖ ਕੇ ਕੋਡਾ ਰਾਖਸ਼ ਬੜਾ ਹੀ ਹੈਰਾਨ ਹੋਇਆ ਅਤੇ ਗੁਰੂ ਨਾਨਕ ਦੇਵ ਜੀ ਨੂੰ ਪੁੱਛਣ ਲੱਗਾ, ਸੱਚ ਦੱਸ ਤੂੰ ਕੌਣ ਹੈ? ਮੇਰਾ ਕੜਾਹਾ ਤੇਰੇ ਆਉਣ ਤੇ ਠੰਡਾ ਹੋ ਗਿਆ ਹੈ। ਬਾਬਾ ਨਾਨਕ ਕਹਿਣ ਲੱਗਾ, ਤੂੰ ਕੋਡੇ ਰਾਖਸ਼ ਇਸ ਨੂੰ ਖਾ, ਤੂੰ ਖਾਂਦਾ ਕਿਉਂ ਨਹੀਂ?
ਤੇ ਕੋਡੇ ਰਾਖਸ਼ ਨੂੰ ਅੰਦਰੋਂ ਸੋਝੀ ਹੋਈ ਕਿ ਇਸ ਨੂੰ ਮੇਰਾ ਨਾਂ ਵੀ ਕਿਸ ਤਰ੍ਹਾਂ ਪਤਾ ਹੈ। ਕੋਡਾ ਬਹੁਤ ਹੈਰਾਨ ਹੋਇਆ। ਉਸ ਤੋਂ ਬਾਅਦ ਬਾਬਾ ਨਾਨਕ ਜੀ ਨੇ ਬਾਣੀ ਉਚਾਰਨ ਕੀਤੀ। ਕੋਡਾ ਰਾਖਸ਼ ਗੁਰੂ ਜੀ ਦੀ ਬਾਣੀ ਸੁਣ ਕੇ ਅਤੇ ਦਰਸ਼ਨ ਕਰਕੇ ਨਿਹਾਲ ਹੋ ਗਿਆ। ਉਸ ਦੇ ਹੱਥ ਵਿੱਚ ਜੋ ਲੱਕੜਾਂ ਸੀ, ਜੋ ਅੱਗ ਤੇਜ਼ ਕਰਨ ਲਈ ਲਿਆ ਰਿਹਾ ਸੀ, ਉਹ ਲੱਕੜਾਂ ਛੁੱਟ ਗਈਆਂ ਤੇ ਭਾਈ ਮਰਦਾਨਾ ਜੀ ਨੂੰ ਖੋਲ੍ਹਣ ਦੇ ਵਾਸਤੇ ਅੱਗੇ ਵਧਿਆ। ਕੋਡੇ ਰਾਖਸ਼ ਨੇ ਗੁਰੂ ਜੀ ਦੇ ਚਰਨਾਂ ਦੇ ਉੱਪਰ ਆਪਣਾ ਸਿਰ ਧਰਿਆ ਤੇ ਮਾਫੀ ਮੰਗਣ ਲੱਗਾ ਅਤੇ ਭੁੱਲ ਬਖਸ਼ਾਉਣ ਲੱਗਾ, ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਚੱਲੀ ਸੀ, ਮੈਂ ਬਹੁਤ ਪਾਪ ਕੀਤੇ ਹਨ, ਮੈਨੂੰ ਬਖਸ਼ ਦਿਓ ਗੁਰੂ ਜੀ। ਗੁਰੂ ਜੀ ਕਹਿਣ ਲੱਗੇ, ਅਸੀਂ ਕਈ ਕੋਹਾਂ ਤੋਂ ਅਸੀਂ ਤੇਰਾ ਹੀ ਉਧਾਰ ਕਰਨ ਲਈ ਆਏ ਹਾਂ, ਤੂੰ ਇਹ ਆਦਮਖੋਰੀ ਦੀ ਆਦਤ ਛੱਡ ਦੇ। ਕੋਡੀ ਕਹਿਣ ਲੱਗਾ, ਜੋ ਕੁਝ ਬਾਬਾ ਜੀ ਤੁਸੀਂ ਆਖੋਗੇ ਮੈਂ ਉਹੀ ਮੰਨਾਂਗਾ। ਮੈਂ ਤਾਂ ਆਪਣੇ ਧੰਨ ਭਾਗ ਸਮਝਦਾ ਹਾਂ ਕਿ ਆਪ ਜੀ ਨੇ ਮੈਨੂੰ ਦਰਸ਼ਨ ਦਿੱਤੇ ਹਨ। ਕੋਡਾ ਰਾਖਸ਼ ਜੰਗਲ ਵੱਲ ਦੌੜ ਪਿਆ ਅਤੇ ਗੁਰੂ ਜੀ ਵਾਸਤੇ ਪ੍ਰਸ਼ਾਦ ਦੇ ਤੌਰ ਤੇ ਕਈ ਤਰ੍ਹਾਂ ਦੇ ਫਲ ਦਰਖਤਾਂ ਤੋਂ ਤੋੜ ਕੇ ਲੈ ਕੇ ਆਇਆ ਅਤੇ ਗੁਰੂ ਜੀ ਅੱਗੇ ਤੇ ਭਾਈ ਮਰਦਾਨੇ ਅੱਗੇ ਅਰਪਣ ਕੀਤੇ। ਗੁਰੂ ਜੀ ਭਾਈ ਮਰਦਾਨੇ ਨੂੰ ਕਹਿਣ ਲੱਗੇ, ਮਰਦਾਨਿਆ, ਹੁਣ ਫਲ ਤੂੰ ਖਾ ਲੈ। ਭਾਈ ਮਰਦਾਨਾ ਬਾਬਾ ਜੀ ਨੂੰ ਕਹਿਣ ਲੱਗਾ, ਬਾਬਾ ਜੀ ਤੁਸੀਂ ਵੀ ਛਕੋ। ਫਿਰ ਸਭ ਨੇ ਫਲਾਂ ਦਾ ਪ੍ਰਸ਼ਾਦ ਛਕਿਆ। ਜਦੋਂ ਕੋਡੇ ਨੇ ਗੁਰੂ ਜੀ ਦੇ ਹੱਥੋਂ ਲੈ ਕੇ ਪ੍ਰਸ਼ਾਦ ਖਾਧਾ ਤਾਂ ਉਸ ਦੇ ਭਾਗ ਖੁੱਲ੍ਹ ਗਏ। ਗੁਰੂ ਜੀ ਸੱਤ ਦਿਨ ਕੋਡੇ ਕੋਲ ਹੀ ਰਹੇ, ਉਸ ਦੇ ਸਾਰੇ ਕੁਕਰਮ ਦੂਰ ਕੀਤੇ। ਕੋਡੇ ਰਾਖਸ਼ ਨੇ ਵੀ ਆਦਮਖੋਰੀ ਕਰਨ ਤੋਂ ਤੋਬਾ ਕਰ ਲਈ ਅਤੇ ਗੁਰੂ ਜੀ ਦਾ ਨਰਮਤਾ ਭਾਵ ਨਾਲ ਧੰਨਵਾਦ ਕੀਤਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।